ਕਹਿਣ ਤੋਂ ਭਾਵ ਜਿੱਦਾਂ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਧਾਰਨ ਕਰਕੇ ਜਿੱਦਾਂ ਜਿੱਦਾਂ ਦਾ ਕੋਈ ਵਿਗੜਿਆ ਹੋਇਆ ਮਿਲਿਆ ਤੇ ਗੁਰੂ ਨਾਨਕ ਸਾਹਿਬ ਨੇ ਉਦਾਂ ਉਦਾਂ ਦੀ ਜੁਗਤੀ ਬਣਾ ਕੇ ਸਭ ਦਾ ਉਧਾਰ ਕੀਤਾ। ਇਸੇ ਤਰ੍ਹਾਂ ਧੰਨ ਧੰਨ ਰਾਜਾ ਸਾਹਿਬ ਜੀ ਜਦੋਂ ਸੰਸਾਰ ਵਿੱਚ ਸਰੀਰਕ ਤੌਰ ਤੇ ਵਿਚਰ ਰਹੇ ਸਨ, ਜਿੱਦਾਂ ਜਿੱਦਾਂ ਦਾ ਕੋਈ ਉਹਨਾਂ ਨੂੰ ਮਿਲਿਆ, ਕੋਈ ਦੁਖੀ ਦੁਖਿਆਰਾ, ਕੋਈ ਫਰਿਆਦੀ ਫਰਿਆਦ ਲੈ ਕੇ ਆਇਆ, ਰਾਜਾ ਸਾਹਿਬ ਨੇ ਬਿਲਕੁਲ ਉਸੇ ਤਰ੍ਹਾਂ ਭਲਾ ਕੀਤਾ ਜਿਵੇਂ ਗੁਰੂ ਨਾਨਕ ਸਾਹਿਬ ਜੀ ਕਰਦੇ ਰਹੇ ਆ। ਇੱਕ ਹੋਰ ਕਮਾਲ ਦੀ ਗੱਲ ਹੈ, ਨੂਰੀ ਕਿਰਨਾਂ ਪੜ੍ਹ ਕੇ ਪਤਾ ਲੱਗਦੀ ਏ। ਇੱਕ ਹੋਰ ਕਮਾਲ ਦੀ ਗੱਲ, ਜਦੋਂ ਜਿਹੜੇ ਪਿਆਰ ਕਰਦੇ ਸੀ ਨਾ ਰਾਜਾ ਸਾਹਿਬ ਨੂੰ, ਪਿਆਰ ਕਰਨ ਵਾਲੇ ਵੀ ਬੜੇ ਸੀ ਤੇ ਨਫ਼ਰਤ ਕਰਨ ਵਾਲੇ ਵੀ ਬੜੇ ਸੀ। ਇਹ ਜਦੋਂ ਤੋਂ ਦੁਨੀਆ ਬਣੀ ਹੈ ਨਾ, ਸੰਸਾਰ ਬਣਿਆ, ਇਹ ਸਾਰੀਆਂ ਚੀਜ਼ਾਂ ਨਾਲ ਹੀ ਬਣ ਗਈਆਂ, ਪਰਮੇਸ਼ਰ ਨੇ ਬਣਾਤੀਆਂ, ਖਤਮ ਨਹੀਂ ਹੋ ਸਕਦੀਆਂ, ਪਰ ਇਹਨਾਂ ਦੇ ਕੋਲੋਂ ਬਚਿਆ ਜਾ ਸਕਦਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਚੁਗਲੀ, ਨਿੰਦਿਆ, ਈਰਖਾ, ਨਫ਼ਰਤ, ਇਹ ਸਾਰਾ ਕੁਝ ਹੀ ਨਾਲ ਹੀ ਬਣ ਗਿਆ ਸੀ। ਔਰ ਇਸ ਧਰਤੀ ਤੇ ਜਦੋਂ ਜਦੋਂ ਕੋਈ ਪੀਰ ਫਕੀਰ ਸਾਧੂ ਮਹਾਤਮਾ ਪੈਗੰਬਰ ਆਇਆ, ਉਦੋਂ ਉਦੋਂ ਹੀ ਨਾਲ ਹੀ ਪਿਆਰ ਕਰਨ ਵਾਲੇ ਆ ਗਏ, ਪਰ ਨਾਲ ਹੀ ਮੇਰੇ ਵਰਗੇ ਕਈ ਨਫ਼ਰਤ ਭਰੇ ਈਰਖਾ ਕਰਨ ਵਾਲੇ ਵੀ ਨਾਲ ਹੀ ਆ ਗਏ। ਜਦੋਂ ਜਦੋਂ ਵੀ ਕੋਈ ਪੀਰ ਫਕੀਰ ਸਾਧੂ ਮਹਾਤਮਾ ਅਵਤਾਰ ਆਇਆ, ਜੀਵਨ।